ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਵਿੱਚ। ਸੋ ਅੱਜ ਆਪਾਂ ਲੈ ਕੇ ਆਏ ਹਾਂ 10 ਰਾਗਾਂ ਦਾ ਭਾਗ ਦੂਜਾ। ਜਿਨ੍ਹਾਂ ਜਿਨ੍ਹਾਂ ਨੇ ਭਾਗ ਪਹਿਲਾਂ ਨਹੀਂ ਵੇਖਿਆ, ਉਹ ਜਾ ਕੇ ਪਹਿਲਾਂ ਪਹਿਲਾ ਭਾਗ ਸਿੱਖੋ, ਫੇਰ ਦੂਜੇ ਭਾਗ ਤੇ ਆਇਓ। ਤੇ ਆਓ ਜੀ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇਹ ਪੰਜ ਤੱਕ ਆਪਾਂ Raag ਪਹਿਲਾਂ ਸਿੱਖੇ ਸੀ, ਹੁਣ ਆਪਾਂ ਛੇਵਾਂ Raag ਸਿੱਖਦੇ ਹਾਂ। ਛੇਵਾਂ Raag ਆ ਜਾਂਦਾ ਭੈਰਵੀ Raag. ਆਓ ਜੀ, ਉਹ ਕਿੱਦਾਂ ਪਲੇ ਹੋਣਾ ਹੈ, ਆਓ ਜੀ। ਸਾ ਰੇ ਗਾ ਮਾ ਪਾ ਧਾ ਨੀ ਸਾ। ਰੇ ਗਾ ਧਾ ਨੀ, ਇਹ ਕੋਮਲ ਲੱਗਣਗੇ, ਬਾਕੀ ਸਾਰਾ ਉਦਾਂ ਹੀ ਹੈ ਜੀ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਠੀਕ ਹੈ ਜੀ, ਇਹ ਸੀ ਆਪਣਾ ਭੈਰਵੀ Raag. ਸੱਤਵਾਂ Raag ਕਿਹੜਾ ਹੈ? ਆਓ ਜੀ। ਹਾਂਜੀ, ਸੱਤਵਾਂ Raag ਆ ਜਾਂਦਾ ਕਲਿਆਣ Raag. ਉਹਦੇ ਵਿੱਚ ਸਿਰਫ ਮਾ ਤੀਵਰ ਲੱਗਣਾ ਹੈ। ਮਾ ਕਿਹੜਾ ਤੁਹਾਨੂੰ ਸਮਝਾਇਆ ਸੀ? ਮਾ ਤੀਵਰ ਇਹ ਵਾਲਾ ਹੈ, ਇਹ 'ਚ ਮਾ ਤੀਵਰ ਲੱਗਣਾ, ਬਾਕੀ ਸਾਰੀ ਸਰਗਮ ਉਸ ਤਰ੍ਹਾਂ ਹੀ ਹੈ। ਸਾ ਰੇ ਗਾ ਮਾ, ਸਾ ਰੇ ਗਾ ਮਾ ਪਾ ਧਾ ਨੀ ਸਾ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਮਾ ਜਿਹੜਾ ਤੀਵਰ ਲੱਗਣਾ ਹੈ, ਬਾਕੀ ਕਲਿਆਣ Raag ਸਾਰਾ ਸੇਮ ਉਸ ਤਰ੍ਹਾਂ ਹੀ ਹੈ। ਆਓ ਜੀ, ਅੱਠਵਾਂ Raag ਕਿਹੜਾ ਹੈ? ਆਓ ਜੀ, ਅੱਠਵਾਂ Raag ਆਪਣਾ ਆ ਜਾਂਦਾ ਮਾਰਵਾ Raag. ਉਹਦੇ ਵਿੱਚ ਜਿਹੜਾ ਰੇ ਆ, ਰੇ ਜਿਹੜਾ ਕੋਮਲ ਲੱਗੇਗਾ ਤੇ ਮਾ ਤੀਵਰ ਲੱਗੇਗਾ, ਬਾਕੀ ਸਾਰਾ ਸੇਮ ਉਦਾਂ ਹੀ ਹੈ ਜੀ। ਸਾ ਰੇ ਗਾ ਮਾ ਪਾ ਧਾ ਨੀ ਸਾ। ਠੀਕ ਹੈ ਜੀ। ਮਾ ਕੋਮਲ ਲੱਗਣਾ ਹੈ, ਰੇ ਜਿਹੜਾ ਹੈ ਕੋਮਲ ਲੱਗਣਾ ਹੈ। ਮਾ ਜਿਹੜਾ ਹੈ ਉਹ ਤੀਵਰ ਲੱਗਣਾ ਹੈ ਤੇ ਜਿਹੜਾ ਰੇ ਹੈ ਉਹ ਕੋਮਲ ਲੱਗਣਾ ਹੈ, ਬਾਕੀ ਸਾਰਾ ਸੇਮ ਉਦਾਂ ਹੀ ਹੈ। ਸਾ ਰੇ ਗਾ ਮਾ, ਸਾ ਰੇ ਗਾ ਮਾ ਪਾ ਧਾ ਨੀ ਸਾ। ਠੀਕ ਹੈ ਜੀ। ਮਾ ਤੀਵਰ, ਰੇ ਕੋਮਲ। ਆਓ ਜੀ, ਨੌਵਾਂ Raag ਆਪਣਾ ਆ ਜਾਂਦਾ ਪੂਰਬੀ Raag. ਉਹਦੇ ਵਿੱਚ ਕੀ ਆ? ਉਹਦੇ ਵਿੱਚ ਰੇ ਆ ਜਿਹੜਾ ਉਹ ਕੋਮਲ ਲੱਗਣਾ ਹੈ, ਮਾ ਹੈ ਜਿਹੜਾ ਤੀਵਰ ਲੱਗਣਾ ਹੈ ਤੇ ਧਾ ਹੈ ਜਿਹੜਾ ਉਹ ਵੀ ਕੋਮਲ ਲੱਗਣਾ ਹੈ। ਕਿਸ ਤਰ੍ਹਾਂ ਪਲੇ ਹੋਣਾ ਹੈ? ਸਾ ਰੇ ਗਾ ਮਾ ਪਾ ਧਾ ਨੀ ਸਾ। ਸਾ ਰੇ ਗਾ ਮਾ ਪਾ ਧਾ ਨੀ ਸਾ। ਠੀਕ ਹੈ ਜੀ, ਇਹ ਸੀ ਆਪਣਾ ਨੌਵਾਂ Raag. ਮੇਰਾ ਬਹੁਤਾ ਰਿਆਜ਼ ਨਹੀਂ ਹੈਗਾ, ਇਸ ਕਰਕੇ ਉੱਪਰ ਥੱਲੇ ਹੋ ਜਾਂਦਾ ਹੈ। ਸੋ ਤੁਸੀਂ ਬਿਲਕੁਲ ਧਿਆਨ ਦੇ ਨਾਲ ਰਿਆਜ਼ ਕਰਨਾ ਹੈ ਤੇ ਪਰਫੈਕਟ ਹੋਣਾ ਹੈ। ਆਓ ਜੀ, 10ਵਾਂ Raag ਕਿਹੜਾ ਦੱਸ ਦੇਣਾ। 10ਵਾਂ Raag ਆਪਣਾ ਆ ਜਾਂਦਾ ਟੋਡੀ Raag. ਉਹ ਕਿੱਦਾਂ ਪਲੇ ਹੋਣਾ ਹੈ? ਉਹਦੇ ਵਿੱਚ ਰੇ ਕੋਮਲ ਲੱਗਣਾ ਹੈ, ਗਾ ਕੋਮਲ ਲੱਗਣਾ ਹੈ, ਮਾ ਤੀਵਰ ਲੱਗਣਾ ਹੈ ਤੇ ਧਾ ਕੋਮਲ ਲੱਗਣਾ ਹੈ। ਆਓ ਜੀ, ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਠੀਕ ਹੈ ਜੀ, ਸਾ ਰੇ ਗਾ ਮਾ ਪਾ ਧਾ ਨੀ ਸਾ। ਠੀਕ ਹੈ ਜੀ, ਇਹ ਸੀ ਆਪਣੇ 10 Raag, ਜਿਨ੍ਹਾਂ ਨੂੰ 10 Thaat ਵੀ ਕਿਹਾ ਜਾਂਦਾ। ਸੋ ਇਹਨਾਂ ਦੀ ਪ੍ਰੈਕਟਿਸ ਕਰਕੇ ਆਪਾਂ ਸੁਰ ਗਿਆਨ ਕਰ ਸਕਦੇ ਹਾਂ। ਕਿਸੇ ਵੀ ਪੰਜਾਬੀ ਗਾਣੇ ਦਾ ਜਾਂ ਹਿੰਦੀ ਗਾਣੇ ਦਾ ਤੁਸੀਂ ਹਾਰਮੋਨੀਅਮ ਤੇ ਟਿਊਟੋਰੀਅਲ ਕੱਢ ਸਕਦੇ ਹੋ। ਤੁਸੀਂ ਕਿਸੇ ਵੀ ਗਾਣੇ ਨੂੰ, ਕਿਸੇ ਵੀ ਟਿਊਨ ਨੂੰ ਤੁਸੀਂ ਹਾਰਮੋਨੀਅਮ ਤੇ ਪਲੇ ਕਰ ਸਕਦੇ ਹੋ। ਇਹਨਾਂ 10 ਰਾਗਾਂ ਦਾ ਰਿਆਜ਼ ਕਰਕੇ ਤੁਸੀਂ ਕਿਸੇ ਵੀ ਹਾਰਮੋਨੀਅਮ ਦੇ ਟਿਊਨ ਨੂੰ ਤੁਸੀਂ ਆਪਣੇ ਹਾਰਮੋਨੀਅਮ ਤੇ ਪਲੇ ਕਰ ਸਕਦੇ ਜੀ। ਤੇ ਇਹਨਾਂ ਦਾ ਰਿਆਜ਼ ਬਿਲਕੁਲ ਧਿਆਨ ਨਾਲ ਕਰਿਓ। ਸੋ ਮਿਲਦੇ ਹਾਂ ਅਗਲੀ ਵੀਡੀਓ।